ਆਪ ਜੀ ਨੂੰ ਪਤਾ ਕਿ ਪਿਛਲੀ ਇਕੱਤੀ ਤਰੀਕ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਅਸੀਂ ਨਤਮਸਤਕ ਹੋਣ ਲਈ ਗਏ। ਜਦੋਂ ਨਤਮਸਤਕ ਹੋ ਕੇ ਬਾਹਰ ਨਿਕਲੇ ਤਾਂ ਕਿਸੇ ਜਥੇਬੰਦੀ ਵੱਲੋਂ ਆਪਣਾ ਪ੍ਰੋਗਰਾਮ ਕੀਤਾ ਜਾ ਰਿਹਾ ਸੀ। ਉੱਥੇ ਸਾਡੇ ਤੋਂ ਸਤਿਕਾਰਤ ਵਿਅਕਤੀ ਸੀ, ਸਾਡੇ ਤੋਂ ਬਜ਼ੁਰਗ ਉਮਰ ਦੇ ਵਿਅਕਤੀ ਸੀ। ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇੱਕ ਗੱਲ ਆਖੀ ਕਿ ਅੱਜ ਅਸੀਂ ਰਾਮ ਮੁਹੰਮਦ ਸਿੰਘ ਆਜ਼ਾਦ ਦੇ ਘਰ ਦੇ ਅੱਗੇ ਖੜ੍ਹੇ ਹਾਂ। ਮੈਂ ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਵੀ ਆ ਕਿ ਮੈਂ ਇੰਸਟਾਗ੍ਰਾਮ ਦੇ ਉੱਤੇ ਜਾਂ ਹੋਰ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖੀ ਹੋਣੀ ਆ। ਮੈਂ ਉਹ ਬਜ਼ੁਰਗਾਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕੀਤੀ ਵੀ ਜਿਹੜਾ ਤੁਸੀਂ ਸ਼ਹੀਦ ਊਧਮ ਸਿੰਘ ਜੀ ਦਾ ਨਾਮ ਵਿਗਾੜ ਕੇ ਲੈ ਰਹੇ ਹੋ, ਰਾਮ ਮੁਹੰਮਦ ਸਿੰਘ ਆਜ਼ਾਦ ਲੈ ਰਹੇ ਹੋ, ਇਹ ਕਿਤੇ ਨਾ ਕਿਤੇ ਸਰਾਸਰ ਗਲਤ ਵਾ, ਸ਼ਹੀਦਾਂ ਦੇ ਨਾਮ ਦੀ ਬੇਅਦਬੀ ਆ। ਵੀ ਤੁਸੀਂ ਜਿਹੜਾ ਸਰੋਤ ਨੇ ਤੁਹਾਡੇ, ਕਿਰਪਾ ਕਰਕੇ ਉਹ ਸਰੋਤ ਜ਼ਰੂਰ ਦੱਸ ਦਿਓ ਵੀ ਭਾਈ ਤੁਸੀਂ ਇਹ ਰਾਮ ਸ਼ਬਦ ਕਿੱਥੋਂ ਲੈ ਕੇ ਆ ਰਹੇ ਹੋ। ਮੈਂ ਇਸ ਦੇ ਵਿੱਚ ਇਹ ਵੀ ਗੱਲ ਕਲੀਅਰ ਕਰਤੀ ਵੀ ਸਾਡੀ ਭਗਵਾਨ ਰਾਮਚੰਦਰ ਸਾਡੇ ਲਈ ਸਤਿਕਾਰਯੋਗ ਨੇ, ਅਸੀਂ ਸ਼ਰਧਾ ਵਾ ਸਾਡੀ ਇਸ ਚੀਜ਼ ਦੇ ਵਿੱਚ ਵੀ ਭਾਈ ਅਸੀਂ ਅਸੀਂ ਸਾਡੇ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਵੀ ਅਸੀਂ ਰਾਮਚੰਦਰ ਜੀ ਦੀ ਗੱਲ ਕਰਦੇ ਹਾਂ। ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਵਾਇਰਲ ਹੋਣ ਤੋਂ ਬਾਅਦ ਸੁਨਾਮ ਦੀਆਂ ਕੁਝ ਜਥੇਬੰਦੀਆਂ ਜਿਹੜੇ ਆਪਣੇ ਆਪ ਨੂੰ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਦੇ ਜਨਰਲ ਸਕੱਤਰ ਦੱਸ ਰਹੇ ਆ, ਆਪਣੇ ਆਪ ਨੂੰ ਸਾਬਕਾ ਪ੍ਰਧਾਨ ਦੱਸ ਰਹੇ ਆ ਤੇ ਹੋਰ ਬਹੁਤਾਤ ਦੀ ਗਿਣਤੀ ਵਿੱਚ ਲੋਕ ਲਗਾਤਾਰ ਫੋਨ ਕਰ ਰਹੇ ਆ, ਜਿਹੜੇ ਕਿ ਮੈਨੂੰ ਮਾਵਾਂ ਭੈਣਾਂ ਦੀਆਂ ਸਿੱਧੇ ਤੌਰ ਤੇ ਗਾਲਾਂ ਕੱਢ ਰਹੇ ਆ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ। ਪਰ ਮੈਂ ਅੱਜ ਵੀ ਇਸ ਗੱਲ ਦੇ ਉੱਤੇ ਅਟੱਲ ਖੜਾ ਵਾਂ ਕਿ ਜਿੰਨਾ ਕੁ ਮੈਂ ਸ਼ਹੀਦ ਊਧਮ ਸਿੰਘ ਜੀ ਬਾਰੇ ਪੜ੍ਹਿਆ ਵਾ, ਉਹਦੇ ਵਿੱਚ ਰਾਮ ਸ਼ਬਦ ਦਾ ਕਿਤੇ ਜ਼ਿਕਰ ਨਹੀਂ। ਜੇ ਤੁਸੀਂ ਮੈਨੂੰ ਮਾਰਨਾ ਚਾਹੁੰਦੇ ਹੋ, ਮੈਨੂੰ ਮਾਰਨ ਦੇ ਨਾਲ ਜੇ ਤੁਹਾਡਾ ਝੂਠ ਸੱਚ ਸਾਬਤ ਹੋ ਜਾਂਦਾ ਵਾ, ਮੇਰੀ ਕੁੱਟਮਾਰ ਕਰਨ ਦੇ ਨਾਲ ਤੁਹਾਡਾ ਝੂਠ ਸੱਚ ਸਾਬਤ ਹੋ ਜਾਂਦਾ ਵਾ, ਤਾਂ ਮੈਂ ਕੁੱਟਮਾਰ ਖਾਣ ਨੂੰ ਵੀ ਤਿਆਰ ਆ। ਜੇ ਮੈਨੂੰ ਮਾਰ ਕੇ ਤੁਹਾਨੂੰ ਇਹ ਲੱਗਦਾ ਵੀ ਕਿ ਤੁਸੀਂ ਜਿਹੜੇ ਪ੍ਰੋਪੋਗੰਡਾ ਸ਼ਹੀਦਾਂ ਦੇ ਨਾਮ ਤੇ ਚਲਾ ਰਹੇ ਹੋ, ਇਹ ਕਿਤੇ ਨਾ ਕਿਤੇ ਸੱਚ ਸਾਬਤ ਹੋ ਜਾਊਗਾ, ਤਾਂ ਉਹਦੇ ਲਈ ਵੀ ਭਾਈ ਮੈਂ ਤਿਆਰ ਬੈਠਾ ਵਾਂ। ਲਗਾਤਾਰ ਸੁਨਾਮ ਬੁਲਾਉਣ ਦੀਆਂ ਧਮਕੀਆਂ, ਤੂੰ ਇੱਥੇ ਆ ਕੇ ਦਿਖਾ, ਤੂੰ ਇੱਥੇ ਵੜ ਕੇ ਦਿਖਾ, ਤੂੰ ਇੱਥੇ ਮੱਥਾ ਟੇਕ ਕੇ ਦਿਖਾ, ਤੂੰ ਕੌਣ ਹੁੰਨਾ ਵਾ? ਭਾਈ ਮੈਂ ਕੋਈ ਨਹੀਂ ਹੁੰਦਾ। ਮੇਰੇ ਹੱਥ ਵਿੱਚ ਅੱਜ ਜਿਹੜੇ ਸੋਰਸ ਨੇ ਮੈਂ ਉਹ ਤੁਹਾਡੇ ਮੂਹਰੇ ਲੈ ਕੇ ਆਇਆ ਵਾਂ, ਉਹ ਛੋਟੇ ਕਲਿੱਪ ਦੇ ਵਿੱਚ ਮੈਂ ਤੁਹਾਨੂੰ ਨਹੀਂ ਦੱਸ ਸਕਿਆ। ਸਭ ਤੋਂ ਪਹਿਲਾਂ ਮੈਂ ਸ਼ਹੀਦ ਊਧਮ ਸਿੰਘ ਜੀ ਜਦੋਂ ਜੇਲ੍ਹ ਦੇ ਵਿੱਚ ਹੁੰਦੇ ਆ, ਇੱਕ ਚਿੱਠੀ ਹੈਗੀ ਆ ਮੇਰੇ ਹੱਥ ਲੱਗੀ ਆ, ਇਹ ਸੋਲਾਂ ਪੰਜ ਉੱਨੀ ਸੌ ਚਾਲੀ ਦੀ ਕਰੀਬ ਚਿੱਠੀ ਦੱਸੀ ਜਾ ਰਹੀ ਆ। ਮੈਂ ਤੁਹਾਡੇ ਵਿੱਚ ਦਿਖਾ ਦਿਆਂ, ਆ ਉਸ ਚਿੱਠੀ ਦਾ ਨੰਬਰ ਆ ਜੀ, ਇਹ ਚਿੱਠੀ ਦਾ ਨੰਬਰ ਵਾ। ਮੈਂ ਕਹੂੰਗਾ ਜ਼ੂਮ ਕਰਕੇ ਤਸਵੀਰਾਂ ਜ਼ਰੂਰ ਦਿਖਾ ਦਿੱਤੀਆਂ ਜਾਣ। ਇਹਦੇ ਉੱਤੇ ਸਪੈਸ਼ਲੀ ਲਿਖਿਆ ਹੋਇਆ ਵਾ ਊਧਮ ਸਿੰਘ ਨੰਬਰ ਇੱਕ, ਇਹ ਉਹਨਾਂ ਦੀ ਚਿੱਠੀ ਆ ਜੀ। ਥੱਲੇ ਜੇ ਅਸੀਂ ਗੱਲ ਕਰੀਏ ਤਾਂ ਮੁਹੰਮਦ ਸਿੰਘ ਆਜ਼ਾਦ ਦੇ ਨਾਮ ਦੇ ਸਾਈਨ ਆ, ਪੰਦਰਾਂ ਪੰਜ ਚਾਲੀ ਜਾਂ ਪੰਦਰਾਂ ਜਾਂ ਕੁਛ ਇੱਦਾਂ ਜਾਂ ਸੋਲਾਂ ਤਿੰਨ ਚਾਲੀ ਆ, ਕੋਈ ਇਹ ਡੇਟ ਆ। ਪਹਿਲਾ ਸਬੂਤ ਹੈ ਕਿ ਜੇ ਮੁਹੰਮਦ ਸਿੰਘ ਆਜ਼ਾਦ ਜੀ ਨੇ ਆਪਦੇ ਨਾਮ ਉਰੇ ਰਾਮ ਲਿਖਣਾ ਹੁੰਦਾ ਤਾਂ ਇਹਦੇ ਉੱਤੇ ਦਸਤਖਤ ਰਾਮ ਮੁਹੰਮਦ ਸਿੰਘ ਆਜ਼ਾਦ ਦੇ ਕਰਦੇ। ਦੂਸਰੀ ਚਿੱਠੀ ਦੀ ਜੇ ਮੈਂ ਗੱਲ ਕਰਾਂ, ਆਹ ਚਿੱਠੀ ਇਹ ਜਿਹੜੀ ਆਪਣੇ ਦੋਸਤ ਵਿਸ਼ਨ ਸਿੰਘ ਨੂੰ ਭੇਜਦੇ ਆਪਦੀ ਤਸਵੀਰ, ਉਹਦੇ ਵਿੱਚ ਇਹ ਤਸਵੀਰ ਦੇ ਉੱਤੇ ਸਾਈਨ ਕਰਦੇ ਆ, ਉਹ ਵੀ ਮੁਹੰਮਦ ਸਿੰਘ ਆਜ਼ਾਦ ਲਿਖਦੇ ਆ ਤੇ ਥੱਲੇ ਸ਼ਾਰਟ ਫਾਰਮ ਦੇ ਵਿੱਚ ਸਾਈਨ ਕਰਦੇ ਆ ਮੁਹੰਮਦ ਸਿੰਘ ਆਜ਼ਾਦ। ਦੂਸਰਾ ਸਰੋਤ ਭਾਈ ਮੇਰੇ ਕੋਲ ਇਹ ਆ ਮੁਹੰਮਦ ਸਿੰਘ ਆਜ਼ਾਦ ਜੀ ਦਾ। ਤੀਸਰਾ ਸਰੋਤ ਜਿਹਨੂੰ ਅਸੀਂ ਝੁਠਲਾ ਨਹੀਂ ਸਕਦੇ, ਇਹ ਕਰੀਬ ਤੇਰਾਂ ਤਿੰਨ ਉੱਨੀ ਸੌ ਚਾਲੀ ਜਦੋਂ ਕੈਂਗਸਟਨ ਹਾਲ ਦੇ ਵਿੱਚ ਮਾਈਕਲ ਓਡਵਾਇਰ ਤੇ ਗੋਲੀ ਵੱਜਦੀ ਆ, ਉਦੋਂ ਹੋ ਸਕਦਾ ਦੂਸਰੇ ਦਿਨ ਡੇਲੀ ਐਕਸਪ੍ਰੈਸ ਦਾ ਨਿਊਜ਼ ਚੈਨਲ ਆ ਜੀ, ਇਹ ਪੇਪਰ ਆ ਉਸ ਵੇਲੇ ਦਾ, ਜਿਹਦੇ ਉੱਤੇ ਸ਼ਹੀਦ ਊਧਮ ਸਿੰਘ ਜੀ ਨੂੰ ਇੱਕ ਜਿਹੜਾ ਬ੍ਰਿਟਿਸ਼ ਆਰਮੀ, ਬ੍ਰਿਟਿਸ਼ ਪੁਲਿਸ ਦਾ ਬੰਦਾ ਉਹ ਅਰੈਸਟ ਕਰਕੇ ਲੈ ਕੇ ਜਾ ਰਿਹਾ, ਤੇ ਇਹਦੇ ਵਿੱਚ ਵੀ ਤੁਸੀਂ ਇਹ ਦੇਖੋ ਕਿ ਮੁਹੰਮਦ ਸਿੰਘ ਆਜ਼ਾਦ ਲਿਖਿਆ ਹੋਇਆ ਵਾ। ਕੀ ਇਹ ਨਾਮ ਪੁੱਛਗਿੱਛ ਤੋਂ ਬਿਨਾਂ ਕਰਦੇ ਆ? ਤੁਸੀਂ ਧੱਕੇ ਨਾਲ ਇੱਕ ਸ਼ਬਦ ਚੱਕਦੇ ਹੋ, ਵਿੱਚ ਘਸਾਉਂਦੇ ਹੋ ਵੀ ਨਹੀਂ ਭਾਈ ਰਾਮ ਮੁਹੰਮਦ ਸਿੰਘ ਆਜ਼ਾਦ ਆ। ਭਾਈ ਅਸੀਂ ਨਹੀਂ ਮੰਨਦੇ। ਤੁਸੀਂ ਮੇਰੇ ਕੋਲੇ ਆਉਣਾ ਵਾ, ਮੇਰਾ ਪਿੰਡ ਮੇਰਾ ਪਤਾ ਮੈਂ ਤੁਹਾਨੂੰ ਦੱਸ ਚੁੱਕਿਆ ਵਾਂ। ਤੁਸੀਂ ਜਦੋਂ ਵੀ ਆਉਣਾ ਮੈਨੂੰ ਫੋਨ ਕਰਕੇ ਆਓ, ਆਪਾਂ ਮੀਡੀਆ ਕਰਮੀਆਂ ਦੇ ਵਿੱਚ ਬਹਿ ਕੇ ਗੱਲ ਕਰਾਂਗੇ ਇਸ ਦੇ ਬਾਬਤ, ਪਰ ਮੈਨੂੰ ਫੋਨ ਲਾ ਕੇ ਹਰਾਸ਼ ਨਾ ਕਰੋ। ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇਣ ਲਈ ਤਿਆਰ ਹਾਂ। ਠੀਕ ਆ ਭਾਈ, ਜੇ ਤੁਹਾਡੇ ਕੋਲੇ ਕੋਈ ਸੋਲਿਡ ਪ੍ਰੂਫ ਇਸ ਗੱਲ ਦੇ ਹੈਗੇ ਆ ਵੀ ਭਾਈ ਨਾਮ ਮੂਹਰੇ ਰਾਮ ਲੱਗਦਾ ਵਾ, ਤਾਂ ਮੈਂ ਜਨਤਕ ਤੌਰ ਤੇ ਮਾਫੀ ਵੀ ਮੰਗੂੰਗਾ। ਪਰ ਹਾਂ, ਇੱਕ ਗੱਲ ਸਮਝ ਲਿਓ, ਮੈਨੂੰ ਕਿਤਾਬਾਂ ਦੇ ਹਵਾਲੇ ਨਾ ਦਿਓ ਕਿ ਫਲਾਣੇ ਰਾਈਟਰ ਨੇ ਆਹ ਲਿਖਿਆ। ਭਾਈ ਮੈਂ ਉਹਨਾਂ ਦੀਆਂ ਛੱਡੋ, ਮੈਂ ਸ਼ਹੀਦ ਊਧਮ ਸਿੰਘ ਦੀਆਂ ਲਿਖਤਾਂ ਹੱਥ ਦੇ ਵਿੱਚ ਚੱਕ ਕੇ ਖੜਾ ਵਾਂ। ਸਭ ਤੋਂ ਵੱਡੀ ਗੱਲ ਜਿਹੜੀ ਗੱਲ ਤੋਂ ਮੈਨੂੰ ਆਈ, ਸ਼ਹੀਦ ਊਧਮ ਸਿੰਘ ਜੀ ਦੀ ਇੱਕ ਸੋਲਾਂ ਮਾਰਚ ਉੱਨੀ ਸੌ ਚਾਲੀ ਦੀ ਇੱਕ ਜਿਹੜਾ ਜੇਲ੍ਹ ਚਿੱਠੀ ਆ, ਉਹ ਜੱਦੀ ਘਰ ਦੇ ਵਿੱਚ ਲੱਗੀ ਹੋਈ ਆ। ਜਿਹੜੇ ਵੀ ਦੋਸਤ ਮਿੱਤਰ ਸੁਨਾਮ ਜਾਣ, ਨਤਮਸਤਕ ਹੋਣ, ਜੱਦੀ ਘਰ ਵਿੱਚ ਜਾਣ, ਜਾਂ ਜਿਹੜੇ ਲੋਕ ਮੇਰੇ ਨਾਲ ਬਹਿਸ ਬਸਈਆ ਕਰ ਰਹੇ ਆ, ਮੈਨੂੰ ਗਾਲਾਂ ਕੱਢ ਰਹੇ ਆ, ਉਹ ਜੱਦੀ ਘਰ ਵਿੱਚ ਜਾਣ। ਜੱਦੀ ਘਰ ਦੇ ਵਿੱਚ ਉੱਪਰ ਜਦੋਂ ਅਸੀਂ ਐਂਟਰ ਹੁੰਨੇ ਆ ਤਾਂ ਸੱਜੇ ਪਾਸੇ ਇਹ ਚਿੱਠੀ ਲੱਗੀ ਹੋਈ ਆ, ਜਿਹਦੇ ਵਿੱਚ ਲਿਖਿਆ ਹੋਇਆ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਤੁਸੀਂ ਮੇਰਾ ਨਾਮ ਬਦਲਣ ਦੀ ਕੋਸ਼ਿਸ਼ ਨਾ ਕਰਨਾ, ਚਾਹੇ ਮੈਂ ਤੁਹਾਨੂੰ ਕੁਝ ਵੀ ਦੇ ਚੁੱਕਾ ਹੋਵਾਂ। ਮੇਰਾ ਨਾਮ ਮੁਹੰਮਦ ਸਿੰਘ ਆਜ਼ਾਦ ਹੈ, ਮੇਰਾ ਨਾਂ ਨਹੀਂ ਬਦਲਣਾ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਭਾਈ ਇੱਕ ਚਿੱਠੀ 'ਚ ਚਾਰ ਵਾਰੀ ਮੁਹੰਮਦ ਸਿੰਘ ਆਜ਼ਾਦ ਸ਼ਹੀਦ ਊਧਮ ਸਿੰਘ ਨੇ ਆਪਦਾ ਨਾਮ ਦਾ ਜ਼ਿਕਰ ਕੀਤਾ। ਤੇ ਅਸੀਂ ਭਾਈ ਕਿਉਂ ਅੱਜ ਆਪਣੇ ਸ਼ਹੀਦਾਂ ਦੇ ਨਾਮਾਂ ਦੀ ਬੇਅਦਬੀ ਕਰਨ ਤੇ ਤੁਲੇ ਹੋਏ ਹੋ? ਮੈਨੂੰ ਕੁੱਟਮਾਰ ਕਰਕੇ ਜੇ ਕੋਈ ਹੱਲ ਨਿਕਲਦਾ ਤਾਂ ਜੀ ਸਦਕੇ ਕਰਿਓ, ਪਰ ਇੱਕ ਗੱਲ ਇਹ ਸਮਝਿਓ, ਜੇ ਤਰਕ ਨਾਲ ਗੱਲ ਕਰੋਗੇ ਤਾਂ ਤਰਕ ਦੇ ਨਾਲ ਜਵਾਬ ਦਵਾਂਗੇ, ਪਰ ਜੇ ਤੁਹਾਨੂੰ ਲੱਗਦਾ ਵੀ ਘਸੁੰਨ ਮੁੱਕੀ ਕਰਕੇ ਤੁਸੀਂ ਆਪਦੇ ਝੂਠ ਨੂੰ ਸੱਚ ਕਰ ਲਿਓਗੇ ਤਾਂ ਬਹੁਤ ਵੱਡਾ ਭੁਲੇਖਾ ਪਾਲੀ ਫਿਰਦੇ ਹੋ। ਜੇ ਤੁਸੀਂ ਕਹਿੰਦੇ ਹੁੰਦੇ ਹੋ ਜਿਹੜੇ ਜੋਸ ਜਿਸ ਬਿਹੇਵ ਦੇ ਵਿੱਚ ਮੈਨੂੰ ਮੇਰੇ ਕੋਲ ਆਓਗੇ, ਗੱਲ ਕਰੋਗੇ, ਮੈਂ ਜੀ ਆਇਆਂ ਨੂੰ ਆ। ਮੇਰੇ ਕੋਲ ਜਿਹੜਾ ਮਰਜ਼ੀ ਆਵੇ, ਜਦੋਂ ਮਰਜ਼ੀ ਆਵੇ, ਮੀਡੀਆ ਦੀ ਹਾਜ਼ਰੀ ਵਿੱਚ ਅਸੀਂ ਬੈਠ ਕੇ ਇੱਕੋ ਸਮਾਂ ਰੱਖਾਂਗੇ, ਸਮਾਂ ਤੁਹਾਡਾ ਹੋਊਗਾ। ਮੈਂ ਕਹਿੰਦਾ ਠੀਕ ਆ ਭਾਈ, ਤੁਸੀਂ ਮੇਰੇ ਨਗਰ ਆ ਜਾਓ, ਮੇਰੇ ਨਗਰਲੇ ਨੇੜੇ ਪਿੰਡਾਂ 'ਚ ਆ ਜਾਓ, ਜਦੋਂ ਮਰਜ਼ੀ ਮੀਡੀਆ ਸੱਦ ਕੇ ਆਪਦਾ ਭੁਲੇਖਾ ਦੂਰ ਕਰ ਲਿਓ, ਪਰ ਮੈਨੂੰ ਬਾਰ-ਬਾਰ ਫੋਨ ਕਰਕੇ ਭਾਈ ਹਰਾਸ਼ ਨਾ ਕਰੋ। ਮੈਂ ਸ਼ਹੀਦ ਊਧਮ ਸਿੰਘ ਜੀ ਨੂੰ ਜਵਾਬ ਦਿਆਂ। ਜਿਹੜੇ ਬੰਦਿਆਂ ਨੂੰ ਇਹ ਲੱਗਦਾ ਵਾ ਵੀ ਅਸੀਂ ਭਾਈ ਆਹ ਕੀਤਾ, ਆਹ ਸਾਡੇ ਕੋਲੇ ਸਬੂਤ ਨੇ, ਇਹ ਸਬੂਤ ਉਹ ਆ ਜੋ ਸ਼ਹੀਦ ਊਧਮ ਸਿੰਘ ਜੀ ਦੇ ਵੇਲੇ ਦੇ ਸਬੂਤ ਨੇ। ਸੋ ਹੁਣ ਜਵਾਬ ਤੁਸੀਂ ਲੋਕ ਦਿਓ ਜਿਹੜੇ ਮੈਨੂੰ ਲਗਾਤਾਰ ਗਾਲਾਂ ਦੇ ਰਹੇ ਹੋ, ਮੈਨੂੰ ਧਮਕੀਆਂ ਦੇ ਰਹੇ ਹੋ। ਮੈਂ ਤੁਹਾਡੀਆਂ ਗਿੱਦੜ ਧਮਕੀਆਂ ਤੋਂ ਨਾ ਡਰਿਆ ਤੇ ਨਾ ਡਰਨਾ। ਸੋ ਮੇਰੀਆਂ ਇੰਨੀਆਂ ਹੀ ਬੇਨਤੀਆਂ ਨੇ ਵੀ ਭਾਈ ਮੈਨੂੰ ਫੋਨ ਕਰਕੇ ਹਰਾਸ਼ ਨਾ ਕਰੋ। ਜੇ ਤੁਸੀਂ ਬਹਿਸ ਕਰਨਾ ਚਾਹੁੰਦੇ ਹੋ ਤਾਂ ਭਾਈ ਤੁਸੀਂ ਜਦੋਂ ਮਰਜ਼ੀ ਮੇਰੇ ਪਿੰਡ ਆਓ, ਮੀਡੀਆ ਦੀ ਹਾਜ਼ਰੀ ਵਿੱਚ ਮੈਂ ਗੱਲਬਾਤ।